ਸਰਦਾਰ ਜੀ ਸਰਦਾਰ ਜੀ ਸੁੱਤੇ ਹੀ ਉੱਠੋ।
ਹਾਂਜੀ ਹਾਂਜੀ ਹਾਂਜੀ। ਕੀ ਗੱਲ? ਮੈਂ ਤਾਂ ਆਖਿਆ 10 ਮਿੰਟ ਅੱਖ ਮੇਰੀ ਖਰਾਬ ਸੀ ਵੀ ਰੈਸਟ ਕਰ ਲੈਣਾ ਮੈਂ ਤਾਂ ਦੁਕਾਨੇ ਵੀ ਨਹੀਂ ਗਿਆ ਇਸੇ ਕਰਕੇ।
ਹਾਂਜੀ।
ਤੇ ਤੂੰ ਠਾਲ ਲਿਆ ਵਾ ਮੈਨੂੰ ਕੀ ਗੱਲ? ਸੁੱਖ ਵਾ?
ਹੈ ਤੇ ਸੌਖੀ ਆ।
ਹੂੰ।
ਥੋੜਾ ਜਿਹਾ ਕੰਮ ਹੀ।
ਕਿਹੜਾ ਕੰਮ ਪੈ ਗਿਆ?
ਕੱਪੜੇ ਬਣਾਉਣ ਜਾਣਾ ਸੀ ਬੱਚਿਆਂ ਦੇ।
ਕੱਪੜੇ ਬਣਾਉਣ ਜਾਣਾ ਸੀ।
ਹਾਂਜੀ।
ਤੇ ਮੇਰੇ ਕੋਲ ਤੇ ਜਾਇਆ ਨਹੀਂ ਜਾਣਾ ਅੱਖ ਮੇਰੀ ਖਰਾਬ ਮੈਂ ਤੇ ਅੱਗੇ ਛੁੱਟੀ ਕੀਤੀ ਇਸੇ ਕਰਕੇ ਵੀ ਰੈਸਟ ਕਰਦਾ ਥੋੜਾ ਬੜਾ ਟਾਈਮ। ਮੇਰੀ ਗੱਲ ਸੁਣ ਕੁੜੀ ਨੇ ਮੈਨੂੰ ਕੱਲ ਸਾਰਾ ਦੱਸਤਾ ਵਾ ਵੀ ਆਹ ਗੱਲਬਾਤ ਵਾ ਤੇ ਕੁੜੀ ਨਾਲ ਤੂੰ ਚੰਗਾ ਵਿਵਹਾਰ ਨਹੀਂ ਕਰਨ ਡਈ ਤੂੰ। ਮੁੰਡੇ ਨੂੰ ਤੂੰ ਵਧੀਆ ਚਾਹੁੰਦੀ ਆ ਤੇ ਕੁੜੀ ਨਾਲ ਤੂੰ ਨਫ਼ਰਤ ਕਰਦੀ ਆ ਹਰੇਕ ਟਾਈਮ।
ਮੈਂ ਉਹਨੂੰ ਹੁਣ ਕੀ ਕਰਾਂ?
ਜਿਹੜੀ ਆ ਨਾ ਕੁੜੀ ਆਪਣੀ ਉਹ ਤੈਨੂੰ ਮਾਂ ਹੀ ਸਮਝਦੀ ਆ। ਪਰ ਤੂੰ ਮੁੰਡੇ ਨਾਲ ਵੱਧ ਤੇ ਕੁੜੀ ਨਾਲ ਘੱਟ ਕਰਦੀ।
ਇਹ ਤੁਹਾਡੇ ਦਿਲ 'ਚ ਹੀ ਵਹਿਮ ਆ। ਮੈਂ ਦੋਵਾਂ ਨਾਲ ਇੱਕੋ ਜਿਹਾ ਹੀ ਪਿਆਰ ਕਰਦੀ ਹਾਂ।
ਇਹ ਗੱਲ ਗਲਤ ਵਾ ਮੇਰੇ ਦਿਲ 'ਚ ਕੋਈ ਵਹਿਮ ਨਹੀਂ ਮੈਨੂੰ ਕੁੜੀ ਨੇ ਵੀ ਦੱਸੀ ਇਹ ਗੱਲ ਵੀ ਮਾਤਾ ਮੈਨੂੰ ਕੱਲ ਝੂਟਾ ਵੀ ਨਹੀਂ ਲੈਣ ਦਿੱਤਾ ਸਾਈਕਲ ਤੇ ਇਹਨੇ।
ਹਾਂਜੀ। ਉਹ ਤੇ ਤੁਹਾਡੇ ਓਦਾਂ ਹੀ ਫਿਰ ਕੰਨ ਭਰਦੀ ਆ।
ਕੰਨ ਨਹੀਂ ਭਰਦੀ ਉਹਨੇ ਮੈਨੂੰ ਦੱਸਿਆ ਫੇਰ ਮੈਂ ਆਖਿਆ ਵੀ ਚੱਲ ਹੁਣ ਮੋਟਰਸਾਈਕਲ ਤੇ ਹੂਟਾ ਲੈ ਭਲਾ ਤੈਨੂੰ ਹੁਣ ਡੱਕਦੀ ਤੂੰ ਚੰਗੀ ਰਹੀ ਅੰਦਰੋਂ ਨਹੀਂ ਨਿਕਲੀ ਤੂੰ ਜੇ ਨਿਕਲ ਆਉਂਦੀ ਤੇ ਕਪੱਤ ਕੱਲ ਹੀ ਹੋ ਜਾਣਾ ਸੀ।
ਇਹਨਾਂ ਗੱਲਾਂ ਤੋਂ ਤੇ ਫਿਰ ਮੈਨੂੰ ਗੁੱਸਾ ਚੜਦਾ ਜਿਹੜਾ ਤੁਹਾਨੂੰ ਏਦਾਂ ਗੱਲਾਂ ਪੁੱਠੀਆਂ ਸਿੱਧੀਆਂ ਦੱਸਦੀ ਆ।
ਤੇ ਦੱਸਣਾ ਨਹੀਂ ਪਿਓ ਨੂੰ ਦੱਸਣਾ ਨੇ।
ਤੇ ਮੈਂ ਉਹਦਾ ਕੀ ਮਾੜਾ ਕਰਦੀ ਆ?
ਮਾੜਾ ਹੀ ਕਰਦੀ ਤੇ ਤੈਨੂੰ ਉਹ ਦੱਸਦੀ ਨਹੀਂ ਚੰਗਾ ਕਰੇ ਤੇ ਤੈਨੂੰ ਉਹ ਦੱਸੇ ਨਾ।
ਇਹ ਕਿਹੋ ਜਿਹੀਆਂ ਗੱਲਾਂ ਲੈ ਕੇ ਬਹਿ ਗਈ ਓ।
ਹੂੰ।
ਲਿਆ ਮੈਨੂੰ ਪੈਸੇ ਦਿਓ ਮੈਂ ਨਾ ਪ੍ਰੀਤ ਦੇ ਕੱਪੜੇ ਬਣਾਉਣ ਜਾਣਾ ਵਾ।
ਕੁੜੀ ਨਿੱਕੀ ਹੁੰਦੀ ਜਦੋਂ ਦੀ ਤੇਰੀ ਝੋਲੀ ਪਾਈ ਆ ਨਾ ਤੇ ਉਦੋਂ ਦਾ ਇਹ ਤੇਰੇ ਨਾਲ ਉਹ ਪਿਆਰ ਕਰਦੀ ਆ ਪਰ ਤੂੰ ਮਤਰੇਈ ਮਾਂ ਵਾਲਾ ਉਹਦੇ ਨਾਲ ਰੱਖਦੀ ਆ ਸਲੂਕ। ਤੇ ਜੇ ਮੁੰਡੇ ਨੂੰ ਕੱਪੜੇ ਬਣਾ ਕੇ ਦੇਣੇ ਤੇ ਨਾਲ ਕੁੜੀ ਨੂੰ ਵੀ ਬਣਾ ਕੇ ਦੇਣੇ ਆ।
ਮੈਂ ਨਹੀਂ ਕੋਈ ਕੋਈ ਮਤਰਈ ਮਾਂ ਵਾਲਾ ਮੈਂ ਸਲੋਕ ਨਹੀਂ ਉਹਨਾਂ ਰੱਖਦੀ। ਇਹ ਤੁਹਾਡੇ ਦਿਲਾਂ 'ਚ ਹੀ ਉਦਾਂ ਹੀ ਵਹਿਮ ਆ।
ਵਹਿਮ ਤੇ ਫੇਰ ਸੂਟ ਕਿਉਂ ਨਹੀਂ ਲੈ ਕੇ ਦਿੰਦੀ ਉਹਨੂੰ ਨਾਲ ਬਰਾਬਰ ਦਾ? ਕਹਿੰਦੀ ਮੁੰਡੇ ਦਾ ਬਣਾ ਕੇ ਦੇਣਾ ਕੁੜੀ ਦਾ ਕੀ ਗੱਲ ਦੁਖਦਾ ਤੈਨੂੰ?
ਉਹਦੇ ਜਦੋਂ ਮੈਂ ਕਹਿਣ ਡਈ ਉਹਦੇ ਘਰ ਹੈਗੇ ਆ।
ਜਾ ਪਰਸ ਫੜ ਮੇਰਾ ਤੈਨੂੰ ਮੈਂ ਪੈਸੇ ਦਿੰਦਾ ਉਹਦੇ ਹੱਥ 'ਚ ਚੱਲ ਬਣਾ ਕੇ ਦੇ ਸੂਟ। ਆਹ ਹਜ਼ਾਰ ਰੁਪਈਆ ਹੀ ਉਹ ਮੁੰਡੇ ਦਾ ਤੇ ਆਹ ਹਜ਼ਾਰ ਰੁਪਈਆ ਬਰਾਬਰ ਦੇ ਕੁੜੀ ਦੇ ਬਣਾ ਕੇ ਲਿਆ ਕੇ ਦੇਣੇ ਆ।
ਚੰਗਾ।
ਠੀਕ ਆ? ਹੁਣ ਮੁੜ ਕੇ ਨਾ ਕਵੀਂ ਵੀ ਉਹਦੇ ਆਰੀ ਪੈਸੇ ਮੁੱਕ ਗਏ ਹਜ਼ਾਰ ਹਜ਼ਾਰ ਦੋਵਾਂ ਤੇ ਲਾਉਣਾ।
ਹਜ਼ਾਰ ਰੁਪਈਆ ਲੈਣੀ ਰੱਖ। ਇਹ ਕੁੜੀ ਤੇ ਮੁੰਡੇ ਦੇ ਬਰੋਬਰ ਹੀ ਚੜੀ ਰਹਿੰਦੀ ਆ। ਆਪ ਚਲ ਗਿਆ ਮੋਟਰ ਤੇ ਇਹਨੂੰ ਕੀ ਪਤਾ ਲੱਗਣਾ ਵਾ? ਤੇ ਮੈਂ ਏਦਾਂ ਕਰਨੀ ਆ ਵੀ ਜਿਹੜਾ ਉਦੋਂ 250 ਦਾ ਸੂਟ ਲਿਆ ਨਾ ਉਹੋ ਹੀ ਵਿੱਚ ਲਿਫਾਫੇ ਦੇ ਪਾ ਦੂੰ ਜਿਹੜੇ ਨਵੀਂ ਦੇ ਕੱਪੜੇ ਲੈ ਕੇ ਆਉਣੇ। ਏਦਾਂ ਹੀ ਕੰਮ ਲੋਟ ਆਉਣਾ ਉਦਾਂ ਨਹੀਂ ਆਉਣਾ। ਆਹ ਸੂਟ ਕਿਤੇ ਮਾੜਾ ਵਾ, ਕਿੱਡਾ ਸੋਹਣਾ ਸੂਟ ਵਾ ਇਹੋ ਹੀ ਚਲਾ ਲੈਣਾ ਵਾ। ਨਾਲ ਹੀ ਲੈ ਜਾਨੀ ਆ ਆਉਂਦਿਆਂ ਨੂੰ ਕਿਤੇ ਘਰ ਹੀ ਨਾ ਹੋਵੇ।
ਲੈ ਜੰਨੀ ਆ ਉਹਨੂੰ ਕੀ ਪਤਾ ਲੱਗਣਾ ਏਦਾਂ ਆਣ ਕੇ ਲਿਫਾਫੇ 'ਚ ਪਾ ਕੇ ਤੇ ਕੱਢ ਲਿਆਉਂਗੀ ਤੇ ਮੈਂ ਦਾਦਾ ਘਮਾਣਾ ਤੋਂ ਹੋਵਾਂ ਲੇਟ ਹੋਣ ਦੀ। ਨਾ ਪ੍ਰੀਤ ਆ ਚੱਲੀਏ।
ਅੰਮਾ ਮੈਨੂੰ ਵੀ ਲੈ ਆਇਓ ਘੁਮਾਣੀ।
ਤੂੰ ਕੀ ਕਰਨਾ ਕਮਾਣੀ?
ਅੰਮਾ ਮੈਂ ਵੀ ਇੱਕ ਸੂਟ ਲੈ ਆਉਂਗੀ ਆਪਣਾ।
ਜਾ ਕੇ ਤੇ ਸਬਜ਼ੀ ਬਣਾ ਜਿਹੜਾ ਕੰਮ ਕਰਨ ਵਾਲੇ ਤੇਰੇ ਉਹ ਕਰ। ਪਿਓ ਆਪਣੇ ਦੇ ਕੰਨ ਭਰਦੀ ਰਹਿੰਦੀ ਤੇ ਸੂਟ ਲੈ ਆਉਂਗੀ। ਜੇ ਹੁਣ ਹਾਂ ਗੱਲਾਂ ਦੱਸੀਆਂ ਤੇ ਵੇਖੀ ਮੇਰੇ ਤੋਂ ਬੁਰਾ ਕੋਈ ਨਹੀਂ।
ਨਹੀਂ ਦੱਸ
ਆਹੋ। ਚੱਲ ਜੀ ਆ ਤੇਰਾ ਹੋਣ ਡਿਆ।
ਆ ਗਿਆ ਮੈਂ ਜਲਦੀ ਜਲਦੀ ਲੈ ਲਈ ਚੱਲ। ਅੰਮਾ ਸੂਟ ਲਿਆਂਦਾ?
ਪਾਣੀ ਤੇ ਘੁੱਟ ਪੁੱਛ ਲੈ ਪਾਪਾ ਤੇਰੇ ਕਿੱਥੇ ਗਏ ਨਾਲੇ?
ਪਾਪਾ ਮੋਟਰ ਤੇ ਹੀ ਆਏ ਨਹੀਂ ਹਾਲੇ ਤੱਕ।
ਤੇ ਤੂੰ ਸਾਨੂੰ ਪਾਣੀ ਪਿਆਲਤਾ ਹੋਣਾ ਵਾ ਸੂਟ ਦੀ ਪੈ ਗਈ ਤੈਨੂੰ ਪਹਿਲਾਂ ਹੀ। ਜਿਹੜਾ ਅਸੀਂ ਪਾਣੀ ਘੁੱਟ ਪੀਣਾ ਗਰਮੀ ਨਹੀਂ ਦੇਖਦੀ ਤੈਨੂੰ? ਸੂਟ ਦੀ ਦੇਖਦਾ ਵੀ ਸੂਟ ਮੇਰਾ ਆ ਗਿਆ ਕਿ ਜਾਂ ਨਹੀਂ।
ਅੰਮੀ ਆ ਲਓ ਪਾਣੀ।
ਲਿਆ।
ਹਾਏ ਸੂਟ ਕਿੰਨੇ ਸੋਹਣੇ।
ਜਾ ਕੇ ਤੇ ਚਾਹ ਬਣਾ। ਜਿਹੜਾ ਕੰਮ ਕਰਨਾ ਵਾਲਾ ਫੜ ਗਲਾਸ ਰੱਖ ਆ ਆ ਜਾ ਵੇਖ ਲੈ ਜਰਿਆ ਨੀ ਜਾਣਾ ਉਹਨਾਂ ਤੱਕ ਤੇਰੇ ਕੋਲ। ਜਦੋਂ ਤੱਕ ਕੱਪੜੇ ਵਿਖਾ ਲੈਣਾ
ਮੇਰਾ ਨਾ ਦਿਖਾਣੀ ਐਵੇਂ ਵੇਖੂ ਬਾਇਓ। ਅੰਮੀ ਵਿਖਾ ਦੋ।
ਕੋਈ ਨੀ। ਫੜ। ਆ ਲੈ ਆਪਣਾ।
ਹਾਏ ਕਿੰਨਾ ਸੋਹਣਾ ਸੂਟ। ਤੇ ਮੇਰਾ? ਤੂੰ ਵੀ ਵਿਖਾ ਦੇ ਆਪਣਾ।
ਹੁਣ ਪਿਓ ਆਪਣੇ ਨੇ ਕੰਨ ਨਾ ਭਰਿਆ ਕਰੀ ਝੂਠੀਆਂ ਗੱਲਾਂ ਸੁਣ ਗੰਢ ਗੰਢ ਕੇ ਦੱਸਦੀ ਆ ਤੇ ਕੰਮ ਭੱਜ ਭੱਜ ਕਰਿਆ ਕਰ।
ਠੀਕ ਆ ਅੰਮੀ।
ਆ
ਅੰਮੀ ਇਹਦੇ ਵੀ ਸੂਟ ਵਿਖਾਲਦੇ ਆ।
ਲੈ ਫੜ ਤੇਰੇ ਕੋਲ ਜੇਰਾ ਹੀ ਹੈ ਨਹੀਂ ਆ ਲੈ ਵੇਖ ਲੈ ਇਹਦੇ ਵੀ।
ਹਾਏ ਮੰਮੀ ਇੱਕ ਮੇਰੇ ਲਈ ਵੀ ਪੈਂਟ ਸ਼ਰਟ ਲੈ ਆਉਂਦੀ।
ਫੇਰ ਗੱਲਾਂ ਉੱਥੇ ਹੀ ਕਰਦੀ ਆ ਜਿਹੜੀਆਂ ਗੱਲਾਂ ਤੋਂ ਮੈਂ ਹਟਾਉਂਦੀ ਆ।